ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਸਤਿਕਾਰਯੋਗ ਸਬਸਕ੍ਰਾਈਬਰ ਦਾ ਬਹੁਤ ਧੰਨਵਾਦ, ਜਿਹੜੇ ਤੁਸੀਂ ਮੈਨੂੰ ਇੰਨੀ ਸਪੋਰਟ ਕਰ ਰਹੇ ਹੋ। ਤੁਹਾਡੀ ਸਪੋਰਟ ਨਾਲ ਮੈਨੂੰ ਕਾਫੀ ਹੌਸਲਾ ਮਿਲਦਾ। ਆਪਣੀ ਅੱਜ ਦੀ ਕਹਾਣੀ ਆ ਕਿ ਕੈਨੇਡਾ ਜਾਣ ਦੇ ਲਾਲਚ ਵਿੱਚ ਇੱਕ ਕੁੜੀ ਦੀ ਕਿਵੇਂ ਗਈ ਜਾਨ। ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ ਕਿ ਬਾਹਰਲੇ ਦੇਸ਼ ਕਿਸੇ ਵੀ ਕੰਟਰੀ ਜਾਣਾ ਹੋਵੇ, ਉਹਦੇ ਨਾਂ ਨੂੰ ਜਿਹੜੇ ਸਾਡੇ ਪੰਜਾਬੀ ਆ ਉਹ ਡੁੱਲ ਡੁੱਲ ਜਾਂਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਕਿਸੇ ਤਰੀਕੇ ਬਾਹਰ ਚਲਾ ਜਾਵੇ। ਉਹ ਦੀ ਹੋੜ ਨੇ ਬਹੁਤੀਆਂ ਧੀਆਂ ਦੇ ਸੁਪਨੇ ਰੋਲੇ, ਜ਼ਿੰਦਗੀ ਰੋਲੀ ਆ ਤੇ ਕਈਆਂ ਨੂੰ ਤਾਂ ਮੌਤ ਤੱਕ ਨੂੰ ਗਲ ਲਾਉਣਾ ਪਿਆ। ਆਪਣੀ ਅੱਜ ਦੀ ਕਹਾਣੀ ਕਾਫੀ ਸਾਲ ਪਹਿਲਾਂ ਦੀ ਕਹਾਣੀ ਆ ਤੇ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਇੱਕ ਕੁੜੀ ਆਈਲੈਟਸ ਕਰਨ ਲੱਗ ਜਾਂਦੀ ਆ ਪਲੱਸ ਟੂ ਕਰਨ ਤੋਂ ਬਾਅਦ। ਇੱਕ ਵਾਰ ਟੈਸਟ ਦਿੰਦੀ ਆ, ਉਹਦਾ ਕਲੀਅਰ ਨਹੀਂ ਹੁੰਦਾ, ਘੱਟ ਬੈਂਡ ਆਉਂਦੇ ਆ। ਫਿਰ ਦੁਬਾਰਾ ਫਿਰ ਕਰਦੀ ਆ, ਫਿਰ ਵੀ ਨਹੀਂ ਆਉਂਦੇ ਬੈਂਡ। ਤੀਜੀ ਵਾਰ ਜਦੋਂ ਫਿਰ ਟੈਸਟ ਦਿੱਤਾ, ਫਿਰ ਵੀ ਨਹੀਂ ਆਉਂਦੇ। ਉਹ ਅੱਕ ਕੇ ਆਪਣੇ ਡੈਡੀ ਨੂੰ ਕਹਿੰਦੀ ਵੀ ਡੈਡੀ, ਆਈਲੈਟਸ ਕਰਨਾ ਮੇਰੇ ਵੱਸ ਦੀ ਗੱਲ ਨਹੀਂ, ਵੀ ਮੈਨੂੰ ਇੰਨੀ ਅੰਗਰੇਜ਼ੀ ਆਉਂਦੀ ਨਹੀਂ। ਉਹ ਕਹਿੰਦਾ ਵੀ ਜੇ ਤੇਥੋਂ ਆਈਲੈਟਸ ਹੋਣੀ ਨਹੀਂ ਸੀ, ਵੀ ਸਾਡਾ ਇੰਨਾ ਪੈਸਾ ਕਿਉਂ ਖਰਾਬ ਕਰਾਇਆ, ਵੀ ਪਹਿਲਾਂ ਹੀ ਦੱਸ ਦਿੰਦੀ। ਉਹ ਕਹਿੰਦੀ ਸੀ ਡੈਡੀ ਵੀ ਚੱਲ ਮੈਨੂੰ ਇਹ ਸੀ ਵੀ ਕਈ ਵਾਰੀ ਤੀਰ ਤੁੱਕੇ ਨਾਲ ਹੀ ਬੈਂਡ ਆ ਜਾਂਦੇ ਆ, ਵੀ ਕੀ ਆ ਮੇਰੇ ਵੀ ਆ ਜਾਣ। ਉਹ ਕਹਿੰਦੀ ਵੀ ਪਰ ਜਾਣਾ ਮੈਂ ਬਾਹਰ ਆ। ਉਹ ਕਹਿੰਦਾ ਵੀ ਦੇਖ ਪੁੱਤ, ਜੇ ਤੂੰ ਬਾਹਰ ਜਾਣਾ ਤਾਂ ਤੈਨੂੰ ਆਈਲੈਟਸ ਤਾਂ ਕਰਨੀ ਪੈਣੀ ਸੀ, ਵੀ ਹੋਰ ਤਾਂ ਕੋਈ ਤਰੀਕਾ ਨਹੀਂ। ਕਹਿੰਦੀ ਵੀ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੋ, ਵੀ ਮੈਂ ਤਾਂ ਬਾਹਰ ਜਾਣਾ, ਇੱਧਰ ਤਾਂ ਮੈਂ ਰਹਿਣਾ ਹੀ ਨਹੀਂ। ਉਹ ਕਹਿੰਦਾ ਵੀ ਦੇਖ ਪੁੱਤ, ਕੁੜੀਆਂ ਆਈਲੈਟਸ ਕਰ ਕਰਕੇ ਬਾਹਰ ਜਾਈ ਜਾਂਦੀਆਂ ਹਨਾ, ਵੀ ਕੁੜੀਆਂ ਆਈਲੈਟਸ ਕਰਦੀਆਂ, ਚੱਲ ਜਿਹਦੇ ਕੋਲੇ ਖਰਚਾ ਕਰਨ ਨੂੰ ਨਹੀਂ ਹੁੰਦਾ, ਸਹੁਰੇ ਖਰਚਾ ਕਰ ਦਿੰਦੇ ਆ, ਤੇ ਵੀ ਹੋਰ ਕੀ ਤਰੀਕਾ ਗਾ, ਵੀ ਜੇ ਹੁਣ ਆਪਾਂ ਕੋਈ ਬਾਹਰਲਾ ਮੁੰਡਾ ਵੇਖਦੇ ਆ ਵੀ ਪੈਸੇ ਜ਼ਿਆਦਾ ਮੰਗਦੇ ਆ। ਉਹ ਕਹਿੰਦੀ ਵੀ ਜਿਵੇਂ ਮਰਜ਼ੀ ਕਰੋ, ਵੀ ਮੈਂ ਤਾਂ ਬਾਹਰ ਜਾਣਾ। ਤੇ ਉਹਦੀ ਮਾਂ ਕਹਿੰਦੀ ਵੀ ਚੱਲ ਐਂ ਕਰ, ਫਿਰ ਕੋਈ ਬਾਹਰਲਾ ਮੁੰਡਾ ਵੇਖ ਲੈਨੇ ਆ, ਵੀ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਪੈਸੇ ਲਾ ਦਾਂਗੇ, ਚੱਲ ਜੇ ਬਾਹਰ ਵਗ ਗਈ ਤਾਂ ਵਧੀਆ, ਨਾਲੇ ਮੁੰਡੇ ਨੂੰ ਲੈ ਜੂਗੀ। ਉਹਨਾਂ ਦਾ ਜਿਹੜਾ ਉਹਦਾ ਭਰਾ ਵੱਡਾ ਹੁੰਦਾ, ਉਹ ਘਰੇ ਖੇਤੀਬਾੜੀ ਕਰਦਾ ਹੁੰਦਾ। ਵੀ ਜੇ ਇੱਕ ਕਿੱਲਾ ਵੇਚ ਕੇ ਆਪਾਂ ਆਪਣੀ ਧੀ ਸੈੱਟ ਕਰਦੇ ਆ ਤਾਂ ਇਹਦੇ 'ਚ ਕੋਈ ਹਰਜ ਨਹੀਂ, ਵੀ ਇੱਥੇ ਮੁੰਡਾ ਖੇਤੀ ਕਰਦਾ, ਇਹਨੂੰ ਕੀ ਬਚਣਾ ਸਾਰੀ ਉਮਰ, ਚੱਲ ਦੋਨੇ ਭੈਣ ਭਰਾ ਸੈੱਟ ਹੋ ਜਾਣਗੇ। ਪਿਓ ਕਹਿੰਦਾ ਵੀ ਚੱਲ ਫਿਰ ਦੇਖਦੇ ਆਂਗੇ। ਤੇ ਐਂ ਉਹ ਆਪਦੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਆਂਢ ਗੁਆਂਢ ਦੇ ਵਿੱਚ ਕਹਿ ਦਿੰਦੇ ਆ ਵੀ ਜੇ ਤੁਹਾਡੀ ਨਿਗਾਹ ਦੇ ਵਿੱਚ ਕੋਈ ਮੁੰਡਾ ਹੋਵੇ ਜਿਹਨੇ ਆਈਲੈਟਸ ਕੀਤੀ ਹੋਵੇ, ਬਾਹਰ ਗਿਆ ਹੋਵੇ, ਵੀ ਜਾਂ ਕੋਈ ਪੱਕਾ ਮੁੰਡਾ ਹੋਵੇ ਤਾਂ ਅਸੀਂ ਕੁੜੀ ਭੇਜਣੀ ਆ, ਵੀ ਅਸੀਂ ਪੈਸੇ ਲਾ ਦਾਂਗੇ। ਦੋ ਚਾਰ ਮਹੀਨੇ ਲੰਘੇ, ਛੇ ਮਹੀਨੇ, ਤੇ ਕਿਸੇ ਨੇ ਦੱਸ ਪਾਈ ਵੀ ਮੁੰਡਾ ਬਾਹਰੋਂ ਆਇਆ ਤੇ ਮੁੰਡਾ ਪੀ ਆਰ ਆ, ਵੀ ਜੇ ਤੁਸੀਂ ਰਿਸ਼ਤਾ ਕਰਨਾ ਤਾਂ ਪੈਂਤੀ ਲੱਖ ਰੁਪਇਆ ਮੰਗਦੇ ਆ ਉਹ। ਉਹਦਾ ਪਿਓ ਕਹਿੰਦਾ ਵੀ ਮੈਂ ਦੇ ਦੂੰ ਪੈਂਤੀ ਲੱਖ। ਚਲੋ ਭਾਈ ਦੇਖ ਦਿਖਾਈ ਹੋਈ, ਗੱਲਬਾਤ ਹੋਈ। ਤੇ ਇੱਕ ਨਾ ਸਾਡੇ ਪੰਜਾਬੀਆਂ ਦੀ ਜਿਹੜੀ ਇਹ ਬਹੁਤ ਵੱਡੀ ਗਲਤੀ ਕਰਦੇ ਆ ਵੀ ਜਦੋਂ ਰਿਸ਼ਤਾ ਕਰਨਾ ਹੁੰਦਾ, ਖਾਸ ਕਰਕੇ ਜਦੋਂ ਬਾਹਰਲਾ ਕੋਈ ਰਿਸ਼ਤਾ ਆਇਆ ਹੁੰਦਾ, ਉਦੋਂ ਤੱਕ ਪੁੱਛ ਪੜਤਾਲ ਕਰਦੇ ਹੀ ਨਹੀਂ, ਵੀ ਬਸ ਚੁੱਪ ਚਪੀਤੇ ਅਸੀਂ ਸਾਡੀ ਕੁੜੀ ਨੂੰ ਬਾਹਰ ਤੋਰ ਦਈਏ, ਆਂਢ ਗੁਆਂਢ 'ਚ ਤੇ ਰਿਸ਼ਤੇਦਾਰਾਂ ਨੂੰ ਤਾਂ ਪਤਾ ਹੀ ਨਾ ਲੱਗੇ।
ਕਿਸੇ ਕੋਲ ਭਿਣਕ ਨਹੀਂ ਉਹਨਾਂ ਨੇ ਕੱਢੀ ਵੀ ਅਸੀਂ ਕੁੜੀ ਦਾ ਰਿਸ਼ਤਾ ਕਰਤਾ ਬਾਹਰਲੇ ਮੁੰਡੇ ਨੂੰ, ਊਂ ਐਂ ਜੇ ਸ਼ੋਅ ਕਰਤਾ ਵੀ ਹਾਂ ਅਸੀਂ ਕੁੜੀ ਮੰਗਤੀ। ਚਲੋ ਮਹੀਨੇ ਦੇ ਵਿੱਚ ਵਿੱਚ ਹੀ ਵਿਆਹ ਹੋ ਗਿਆ, ਕੁੜੀ ਸਹੁਰੇ ਘਰ ਚਲੀ ਗਈ। ਦਸ ਪੰਦਰਾਂ ਦਿਨ ਲੰਘੇ, ਵੀਹ ਦਿਨ ਲੰਘੇ। ਹੁਣ ਜਿਹੜਾ ਮੁੰਡਾ ਸੀਗਾ ਉਹ ਦੋ ਕੁ ਮਹੀਨਿਆਂ ਦੀ ਛੁੱਟੀ ਆਇਆ ਸੀ। ਪੰਦਰਾਂ ਕੁ ਦਿਨ ਉਹ ਪਹਿਲਾਂ ਆਇਆ ਸੀ ਵਿਆਹ ਤੋਂ ਤੇ ਮਹੀਨਾ ਕੁ ਉਹਨੂੰ ਹੋ ਗਿਆ ਸੀ ਤੇ ਪੰਦਰਾਂ ਕੁ ਦਿਨ ਦੀ ਛੁੱਟੀ ਰਹਿ ਗਈ ਸੀ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੁਸੀਂ ਮੇਰਾ ਜਿਹੜਾ ਪਾਸਪੋਰਟ ਆ ਬਣਵਾ ਲਓ, ਵੀ ਆਪਣਾ ਤੁਹਾਡਾ ਨਾਮ ਕਰਵਾਉਣਾ ਮੇਰੇ ਪਾਸਪੋਰਟ ਤੇ, ਵੀ ਆਪਾਂ ਕਰਵਾ ਲਈਏ। ਉਹ ਕਹਿੰਦਾ ਕੋਈ ਨਾ ਚੱਲ ਕਰਵਾ ਲਾਂਗੇ, ਵੀ ਇਹ ਤਾਂ ਕਦੋਂ ਮਰਜ਼ੀ ਹੋ ਜੇ, ਵੀ ਹੁਣ ਮੈਂ ਆਇਆ ਪੰਦਰਾਂ ਦਿਨ ਨੂੰ ਤਾਂ ਮੈਂ ਜਾਣਾ, ਵੀ ਫਿਰ ਮੈਂ ਚਲਿਆ ਜਾਣਾ, ਵੀ ਆਪਾਂ ਜਿੰਨਾ ਟਾਈਮ ਹੈਗੇ ਆ ਇਕੱਠੇ ਸਪੈਂਡ ਕਰ ਲਈਏ, ਵੀ ਜਦੋਂ ਮੈਂ ਚਲਿਆ ਗਿਆ ਤੂੰ ਇੱਕ ਦਿਨ ਡੈਡੀ ਨੂੰ ਲੈ ਜੀਂ ਤੇ ਆਪਦਾ ਜਿਹੜਾ ਪਾਸਪੋਰਟ ਆ ਉਹ ਠੀਕ ਕਰਵਾ ਲਈ, ਵੀ ਹਜੇ ਤਾਂ ਮੈਂ ਜਾ ਕੇ ਤੇਰੀ ਫਾਈਲ ਲਾਊਂਗਾ। ਚਲੋ ਭਾਈ ਉਹ ਪੰਦਰਾਂ ਦਿਨ ਵੀ ਲੰਘ ਗਏ ਤੇ ਇੱਕ ਦਿਨ ਮੁੰਡੇ ਦਾ ਦਿਨ ਆ ਗਿਆ ਜਾਣ ਦਾ, ਮੁੰਡਾ ਚਲਿਆ ਗਿਆ ਕੈਨੇਡਾ। ਕੁੜੀ ਉਹਨੂੰ ਕਹਿੰਦੀ ਵੀ ਤੇਰੇ ਬਿਨਾਂ ਮੇਰਾ ਜੀਅ ਨਹੀਂ ਲੱਗਣਾ, ਵੀ ਮੈਨੂੰ ਛੇਤੀ ਬੁਲਾ ਲਈ। ਉਹ ਕਹਿੰਦਾ ਹਾਂ ਮੈਂ ਤੈਨੂੰ ਬਹੁਤ ਜਲਦੀ ਬੁਲਾ ਲੂੰਗਾ। ਚਲੋ ਭਾਈ ਮੁੰਡਾ ਜਹਾਜ਼ ਚੜ੍ਹ ਕੇ ਕੈਨੇਡਾ ਵਗ ਗਿਆ। ਕੁੜੀ ਵਿਚਾਰੀ ਹੁੰਦਾ ਹੀ ਆ ਹਨਾ, ਜਦੋਂ ਛੋਟੇ ਬੱਚਿਆਂ ਦਾ ਨਵਾਂ ਵਿਆਹ ਹੋਇਆ ਹੁੰਦਾ ਨਹੀਂ ਦਿਲ ਲੱਗਦਾ। ਉਹ ਕਦੇ ਪੇਕੀ ਆ ਜਾਂਦੀ, ਪੇਕੀ ਵੀ ਨਾ ਦਿਲ ਲੱਗਦਾ, ਸਹੁਰੀ ਚਲੀ ਜਾਂਦੀ। ਐਂ ਕਰਦੀ ਕਰਾਉਂਦੀ ਨੇ ਦੋ ਕੁ ਮਹੀਨੇ ਕੱਢੇ ਤੇ ਇੱਕ ਦਿਨ ਆਪਦੀ ਸੱਸ ਨੂੰ ਕਹਿਣ ਲੱਗੀ ਵੀ ਮੰਮੀ ਤੁਸੀਂ ਡੈਡੀ ਨੂੰ ਪੁੱਛ ਲਓ ਵੀ ਮੇਰੇ ਪਾਸਪੋਰਟ ਤੇ ਨਾਮ ਜਿਹੜਾ ਇਹਨਾਂ ਦਾ ਚੜਵਾਉਣ ਵਾਲਾ ਗਾ ਹਨਾ, ਵੀ ਜਦੋਂ ਇਹਨਾਂ ਨੇ ਕਾਗਜ਼ ਲਾਏ। ਉਹ ਕਹਿੰਦੀ ਵੀ ਕੋਈ ਨਾ ਤੈਨੂੰ ਇੰਨੀ ਕੀ ਕਾਹਲ ਹੈਗੀ, ਵੀ ਹਜੇ ਕਿਹੜਾ ਮੁੰਡਾ ਤੇਰੇ ਕਾਗਜ਼ ਲਾਈ ਜਾਂਦਾ, ਕੋਈ ਨਾ ਜਿੱਦਾਂ ਤੇਰੇ ਡੈਡੀ ਨੂੰ ਟਾਈਮ ਹੋਇਆ ਲੈ ਜੂ। ਉਹਨੇ ਦੋ ਤਿੰਨ ਵਾਰੀ ਕਿਹਾ ਤੇ ਉਹਦੀ ਸੱਸ ਨੇ ਕੋਈ ਗੱਲ ਜੀ ਨਾ ਗੌਲੀ ਤੇ ਦੋ ਕੁ ਮਹੀਨੇ ਤੱਕ ਤਾਂ ਠੀਕ ਜਾ ਰਿਹਾ ਕੁਛ, ਤੇ ਦੋ ਕੁ ਮਹੀਨੇ ਬਾਅਦ ਉਹਦੀ ਸੱਸ ਨਾ ਉਹਨੂੰ ਥੋੜਾ ਤੰਗ ਪਰੇਸ਼ਾਨ ਕਰਨ ਲੱਗ ਗਈ। ਉਹਨੂੰ ਉਹਦੇ ਕੰਮ 'ਚ ਨਗੋਚ ਕੱਢਿਆ ਕਰੇ, ਉਹਦੇ ਤੋਂ ਸਾਰਾ ਦਿਨ ਕੰਮ ਕਰਾਇਆ ਕਰੇ, ਆਪ ਬਾਹਰ ਤੁਰ ਜਿਆ ਕਰੇ। ਤੇ ਉਹ ਕਹਿ ਉਹ ਸੋਚਦੀ ਵੀ ਮੈਂ ਤਾਂ ਕਦੇ ਕੁਛ ਕਿਹਾ ਨਹੀਂ ਮੰਮੀ ਨੂੰ ਵੀ ਇਹ ਮੇਰੇ ਨਾਲ ਇਦਾਂ ਕਿਉਂ ਕਰਦੇ ਆ, ਪਰ ਉਹ ਚੁੱਪਚਾਪ ਰਹੀ ਗਈ। ਉਹਨੂੰ ਐ ਹੁੰਦਾ ਸੀ ਵੀ ਚੱਲ ਕਿੰਨਾ ਕੁ ਚਿਰ ਆ, ਵੀ ਮੈਂ ਤਾਂ ਬਾਹਰ ਚਲੀ ਜਾਣਾ। ਐਦਾਂ ਹੀ ਕਰਦੇ ਕਰਦੇ ਤੇ ਉਹਨੂੰ ਐਂ ਜੇ ਲੱਗਣ ਲੱਗਿਆ ਵੀ ਉਹਦੇ ਸੱਸ ਸਹੁਰੇ ਦਾ ਬਿਹੇਵ ਆ ਨਾ ਉਹਦੇ ਪ੍ਰਤੀ ਵਧੀਆ ਨਹੀਂ ਹੈਗਾ। ਜਦੋਂ ਉਹਦੀ ਸੱਸ ਘਰੇ ਨਾ ਹੁੰਦੀ ਤਾਂ ਉਹਦਾ ਸਹੁਰਾ ਸੀ ਜਿਹੜਾ ਉਹਦੇ ਤੇ ਮਾੜੀ ਨਜ਼ਰ ਰੱਖਦਾ ਸੀ। ਜੇ ਉਹ ਚਾਹ ਪਾਣੀ ਫੜਾਉਣ ਜਾਂਦੀ ਤਾਂ ਵੀ ਉਹਦੇ ਨਾਲ ਇੱਕ ਦੋ ਵਾਰ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਡਰ ਗਈ। ਜੇ ਹੁਣ ਉਹ ਆਪਦੀ ਸੱਸ ਨੂੰ ਦੱਸਦੀ ਸੀ ਤਾਂ ਉਹਦੀ ਸੱਸ ਨੇ ਤਾਂ ਕਦੇ ਯਕੀਨ ਨਹੀਂ ਕਰਨਾ ਸੀ। ਤੇ ਉਹਨੇ ਆਪਦੇ ਘਰ ਵਾਲੇ ਨੂੰ ਵੀ ਨਾ ਦੱਸਿਆ, ਵੀ ਕਦੇ ਕਦਾਈ ਫੋਨ ਆਉਂਦਾ ਸੀ ਉਹਦੇ ਘਰ ਵਾਲੇ ਦਾ, ਕਹਿੰਦਾ ਸੀ ਮੈਂ ਕੰਮ 'ਚ ਬਿਜੀ ਆ। ਉਹ ਸੋਚਦੀ ਵੀ ਜੇ ਮੈਂ ਇਹਨੂੰ ਦੱਸਿਆ ਤਾਂ ਵੀ ਇਹਨੇ ਕਹਿਣਾ ਵੀ ਤੂੰ ਮੇਰੇ ਪਿਓ ਨੂੰ ਬਲੇਮ ਕਰਦੀ ਆ, ਵੀ ਇਹ ਗੱਲ ਛੋਟੀ ਨਹੀਂ ਹੁੰਦੀ, ਕਿਉਂਕਿ ਅਕਸਰ ਕੁੜੀਆਂ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੁੰਦੀਆਂ, ਪਰ ਕੁੜੀਆਂ ਇਹ ਸੋਚ ਕੇ ਚੁੱਪ ਰਹਿੰਦੀਆਂ ਵੀ ਜਿਹੜਾ ਸਮਾਜ ਆ ਜਾਂ ਜਿਹੜਾ ਪਰਿਵਾਰ ਆ, ਆਸੇ-ਪਾਸੇ ਦੇ ਲੋਕ ਆ, ਉਹਨਾਂ ਨੇ ਇਸ ਚੀਜ਼ ਨੂੰ ਮੰਨਣਾ ਨਹੀਂ ਹੈਗਾ ਵੀ ਇਦਾਂ ਵੀ ਹੋ ਸਕਦਾ। ਚੱਲ ਉਹਨੇ ਸੋਚਿਆ ਵੀ ਕਈ ਵਾਰੀ ਬੰਦੇ ਹੁੰਦੇ ਇਦਾਂ ਦੇ ਆ, ਵੀ ਉਹ ਕੋਸ਼ਿਸ਼ ਕਰਦੀ ਆਪਦੀ ਸੱਸ ਕੋਲ ਰਹਿਣ ਦੀ ਹਰ ਵਕਤ, ਤੇ ਉਹ ਆਪਣੀ ਮੰਮੀ ਨੂੰ ਕਹਿ ਦਿੰਦੀ ਵੀ ਮੰਮੀ ਤੁਸੀਂ ਜ਼ਿਆਦਾ ਘਰੋਂ ਬਾਹਰ ਨਾ ਜਾਇਆ ਕਰੋ, ਵੀ ਮੇਰੇ ਕੋਲ ਰਿਹਾ ਕਰੋ। ਉਹ ਕਹਿੰਦੀ ਅੱਛਾ ਮੈਂ ਤੇਰੇ ਮਹਾਰਾਣੀ ਕਰਕੇ ਹੁਣ ਆਪਦਾ ਜਾਣਾ ਆਉਣਾ ਛੱਡ ਦਿਆਂ ਕਿਤੇ ਵੀ, ਮੈਂ ਜਾਣਾ ਨਹੀਂ ਹੁੰਦਾ, ਮੈਨੂੰ ਤਾਂ ਸੌ ਕੰਮ ਹੁੰਦੇ ਆ।
ਤੇ ਉਦੋਂ ਬਾਅਦ ਕੁੜੀ ਨੇ ਸੋਚਿਆ ਵੀ ਮੈਂ ਮਹੀਨਾ ਹਨਾ ਆਪਦੇ ਪੇਕੀ ਲਾ ਆਉਣੀ ਆ ਚੱਲ, ਤੇ ਉਹ ਆਪਦੇ ਪੇਕੀ ਚਲੀ ਗਈ। ਪੇਕੇ ਗਈ ਤੇ ਪੇਕੇ ਗਈ ਤੋਂ ਨਾ ਉਹਦਾ ਜਿਹੜਾ ਘਰ ਵਾਲਾ ਸੀ ਫੋਨ ਘੱਟ ਕਰਨ ਲੱਗ ਗਿਆ। ਪਹਿਲਾਂ ਉਹ ਹਫ਼ਤੇ 'ਚ ਦੋ ਵਾਰ ਕਰ ਲੈਂਦਾ ਸੀ ਤੇ ਹੁਣ ਉਹ ਦਸ ਦਸ ਦਿਨ ਫੋਨ ਨਾ ਕਰਦਾ। ਤੇ ਉਹਨੂੰ ਪੁੱਛਦੀ ਵੀ ਤੁਸੀਂ ਅੱਗੇ ਤਾਂ ਮੈਨੂੰ ਪਹਿਲਾਂ ਸ਼ੁਰੂ ਸ਼ੁਰੂ 'ਚ ਰੋਜ਼ ਫੋਨ ਕਰਦੇ ਸੀ, ਫਿਰ ਹਫ਼ਤੇ 'ਚ ਦੋ ਵਾਰੀ ਕਰਦੇ ਸੀ, ਵੀ ਹੁਣ ਤੁਸੀਂ ਤਾਂ ਜਮੀ ਹਟ ਗਏ। ਉਹ ਕਹਿੰਦਾ ਵੀ ਦੇਖ, ਇੱਧਰਲੀ ਲਾਈਫ ਆ ਨਾ ਬਹੁਤ ਬਿਜੀ ਆ, ਵੀ ਮੈਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਤੇ ਮੇਰੇ ਕੋਲੇ ਚਾਰ ਪੰਜ ਘੰਟੇ ਹੁੰਦੇ ਆ ਸੌਣ ਦੇ, ਵੀ ਮੇਰੇ ਤੋਂ ਇੰਨੀ ਗੱਲ ਨਹੀਂ ਹੁੰਦੀ, ਵੀ ਜਿੱਥੇ ਮੈਂ ਕੰਮ ਕਰਦਾ ਉੱਥੇ ਫੋਨ ਅਲਾਊਡ ਨਹੀਂ ਹੈਗਾ। ਉਹ ਕਹਿੰਦੇ ਮੈਂ ਤੁਹਾਨੂੰ ਕਿੰਨੇ ਵਾਰ ਵੇਖਿਆ ਵੀ ਤੁਸੀਂ WhatsApp ਤੇ ਵੀ ਆਨਲਾਈਨ ਹੁੰਨੇ ਹੋ ਤੇ Facebook ਤੇ ਵੀ ਹੁੰਨੇ ਹੋ, ਵੀ ਜਿਹੜੇ ਟਾਈਮ ਉੱਥੇ ਆਨਲਾਈਨ ਹੁੰਨੇ ਹੋ ਵੀ ਓਨੇ ਟਾਈਮ 'ਚ ਮੇਰੇ ਨਾਲ ਗੱਲ ਕਰ ਲਿਆ ਕਰੋ, ਵੀ ਮੇਰਾ ਤੁਹਾਡੇ ਬਿਨਾਂ ਕੌਣ ਆ। ਉਹ ਕਹਿੰਦਾ ਵੀ ਅੱਛਾ, ਇਹਦਾ ਮਤਲਬ ਤੂੰ ਮੇਰੀ ਇਨਕੁਆਇਰੀ ਕਰਦੀ ਆ ਵੀ ਮੈਂ ਕਿੱਥੇ ਕਿੱਥੇ ਆਨਲਾਈਨ ਰਹਿਣਾ। ਉਹ ਕਹਿੰਦੀ ਵੀ ਨਹੀਂ, ਮੈਂ ਇਦਾਂ ਦੀ ਗੱਲ ਨਹੀਂ ਕੀਤੀ, ਪਰ ਕਹਿੰਦੀ ਵੀ ਇਹ ਗੱਲ ਸੱਚ ਆ ਵੀ ਤੁਸੀਂ ਆਨਲਾਈਨ ਤਾਂ ਫਿਰ ਹੁੰਨੇ ਹੀ ਹੋ, ਵੀ ਉਦੋਂ ਤਾਂ ਫੋਨ ਤੁਹਾਡੇ ਕੋਲ ਹੀ ਹੁੰਦਾ। ਉਹ ਕਹਿੰਦਾ ਤੈਨੂੰ ਨਹੀਂ ਪਤਾ ਵੀ ਮੈਂ ਕੀ ਕਦੋਂ ਕਰਨਾ ਤੇ ਕੀ ਕਿਵੇਂ ਨਹੀਂ ਕਰਨਾ, ਤੂੰ ਨਾ ਜ਼ਿਆਦਾ ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ। ਉਹਨੂੰ ਰੁੱਖਾ ਬੋਲਿਆ। ਉਹ ਕਹਿੰਦੀ ਵੀ ਤੁਸੀਂ ਮੈਨੂੰ ਐਂ ਕਿਉਂ ਬੋਲਦੇ ਹੋ ਹਨਾ, ਵੀ ਮੈਂ ਤਾਂ ਫੋਨ ਕਰਨ ਨੂੰ ਨਹੀਂ ਕਿਹਾ, ਵੀ ਮੈਂ ਕਿਹੜਾ ਕੋਈ ਚੀਜ਼ ਮੰਗੀ ਹੈਗੀ। ਕਹਿੰਦਾ ਕੋਈ ਨਾ, ਆਪਦੀ ਸਿਆਣਪ ਆਪਦੇ ਕੋਲ ਰੱਖ, ਜਦੋਂ ਮੇਰੇ ਕੋਲੇ ਟਾਈਮ ਹੁੰਦਾ ਮੈਂ ਤਾਂ ਉਦੋਂ ਹੀ ਫੋਨ ਕਰੂੰ। ਤੇ ਉਹਨੇ ਜਦੋਂ ਫੋਨ ਕੱਟਿਆ ਤੇ ਕੁੜੀ ਨਾ ਵਿਚਾਰੀ ਰੋਣ ਲੱਗ ਗਈ। ਉਹ ਹੁਣ ਦੱਸੇ ਵੀ ਕੀ ਆਪਦੀ ਮਾਂ ਨੂੰ, ਵੀ ਚੱਲ ਪਤੀ ਪਤਨੀ ਦੀ ਸੌ ਗੱਲਬਾਤ ਹੋ ਜਾਂਦੀ ਹੈ। ਤੇ ਕੁੜੀ ਨਾ ਥੋੜੀ ਉਦਾਸ ਰਹਿਣ ਲੱਗੀ। ਉਹਦੀ ਮਾਂ ਕਹਿੰਦੀ ਵੀ ਜਦੋਂ ਦਾ ਸਾਡਾ ਜਵਾਈ ਗਿਆ ਗਾ ਵੀ ਉਦੋਂ ਦੀ ਤੂੰ ਉਦਾਸ ਹੀ ਰਹਿਣੀ ਆ, ਵੀ ਇੰਨੀ ਕਿੱਡੀ ਕੁ ਗੱਲ ਹੈਗੀ ਪੁੱਤ, ਤੂੰ ਉਹਦੇ ਕੋਲ ਹੀ ਜਾਣਾ, ਤੂੰ ਸਾਰੀ ਉਮਰ ਉੱਥੇ ਹੀ ਰਹਿਣਾ, ਵੀ ਸਾਡੇ ਕੋਲੇ ਤਾਂ ਆਹੀ ਦੋ ਚਾਰ ਮਹੀਨੇ ਆ, ਵੀ ਤੂੰ ਵਧੀਆ ਹੱਸਿਆ ਖੇਡਿਆ ਕਰ, ਤੂੰ ਦੇਖ ਆਈ ਨੂੰ ਵੀ ਤੈਨੂੰ ਕਿੰਨੇ ਦਿਨ ਹੋ ਗਏ, ਨਾ ਤੂੰ ਕਿਸੇ ਆਂਢ ਗੁਆਂਢ 'ਚ ਮਿਲਣ ਜਾਂਦੀ ਆ। ਉਹ ਕਹਿੰਦੀ ਵੀ ਮੰਮੀ ਮੇਰਾ ਜੀ ਨਹੀਂ ਕਰਦਾ। ਹੁਣ ਉਹ ਅੰਦਰਲੀ ਗੱਲ ਕਿਹਨੂੰ ਦੱਸੇ ਵੀ ਮੇਰੇ ਸਹੁਰੇ ਦਾ ਸੁਭਾਅ ਕਿੱਦਾਂ ਦਾ ਹਨਾ, ਸੱਸ ਦਾ ਕਿੱਦਾਂ ਦਾ, ਜਾਂ ਵੀ ਮੇਰੇ ਘਰ ਵਾਲਾ ਮੇਰੇ ਨਾਲ ਕਿਵੇਂ ਕਰਦਾ, ਕਿਉਂਕਿ ਹੁਣ ਜਿੱਦ ਉਹਦੀ ਸੀ ਵੀ ਮੈਂ ਬਾਹਰਲੇ ਮੁੰਡੇ ਨਾਲ ਵਿਆਹ ਕਰਾਉਣਾ। ਇਸ ਕਰਕੇ ਨਾ ਉਹ ਝੇਪ ਝੇਪ ਚ ਉਹਨੇ ਕੁਛ ਨਾ ਦੱਸਿਆ। ਤੇ ਮਹੀਨਾ ਕੁ ਉਹਨੇ ਲਾਇਆ ਤੇ ਇੱਕ ਦਿਨ ਉਹਦੀ ਸੱਸ ਦਾ ਫੋਨ ਆ ਗਿਆ ਵੀ ਤੂੰ ਤਾਂ ਇੱਥੇ ਜਾ ਕੇ ਬਹਿ ਗਈ, ਮੁੜ ਕੇ ਨਾਂ ਹੀ ਨਹੀਂ ਲਿਆ ਆਉਣ ਦਾ, ਵੀ ਮੇਰੇ ਤੋਂ ਤਾਂ ਕੰਮ ਨਹੀਂ ਹੁੰਦਾ। ਉਹ ਕਹਿੰਦੀ ਵੀ ਮੰਮੀ ਚੱਲ ਤੁਸੀਂ ਲੈ ਜਾਓ ਮੈਨੂੰ ਆ ਕੇ। ਉਹ ਕਹਿੰਦੀ ਵੀ ਮੈਂ ਤੇਰੇ ਡੈਡੀ ਨੂੰ ਭੇਜੂ। ਕਹਿੰਦੀ ਨਹੀਂ, ਡੈਡੀ ਨੂੰ ਨਾ ਭੇਜਿਓ, ਚੱਲ ਇਧਰੋਂ ਮੈਂ ਵੀਰੇ ਨੂੰ ਕਹਿ ਦਿੰਨੀ ਆ, ਵੀਰਾ ਛੱਡ ਜੂ ਮੈਨੂੰ। ਚੱਲ ਭਈ ਉਹਦਾ ਭਰਾ ਛੱਡਿਆ ਆ। ਛੱਡਿਆ ਹੀ ਦੋ ਦਿਨ ਤਾਂ ਠੀਕ ਰਹੀ ਸੱਸ, ਤੇ ਸੱਸ ਨੇ ਤਾਂ ਫੇਰ ਉਹੀ ਕੰਮ ਕੀਤਾ। ਸੱਸ ਨੇ ਉਹ ਸੱਦੀ ਕੰਮ ਦੀ ਮਾਰੀ ਸੀ ਤੇ ਆਪ ਤਾਂ ਤੁਰੀ ਫਿਰਿਆ ਕਰੇ ਆਸੇ-ਪਾਸੇ, ਬਾਗੀ ਕਿਤੇ ਕਿਤੇ ਬਾਗੀ, ਤੇ ਉਹ ਤੋਂ ਕੰਮ ਕਰਾਈ ਜਾਇਆ ਕਰੇ, ਉਹ ਸਾਰਾ ਦਿਨ ਕੰਮ ਕਰਿਆ ਕਰੇ। ਤੇ ਉਹਨੇ ਸੋਚਿਆ ਵੀ ਐਂ ਤਾਂ ਕੰਮ ਠੀਕ ਨਹੀਂ ਆਉਣਾ। ਤੇ ਇਧਰੋਂ ਇੱਕ ਦਿਨ ਉਹਨੇ ਫੋਨ ਲਾ ਲਿਆ ਆਪਦੇ ਘਰ ਵਾਲੇ ਨੂੰ। ਘਰ ਵਾਲੇ ਨੂੰ ਫੋਨ ਲਾਇਆ ਤੇ ਉਹਨੂੰ ਕਹਿੰਦੀ ਵੀ ਮੰਮੀ ਤਾਂ ਸਾਰਾ ਦਿਨ ਘਰੇ ਨਹੀਂ ਖੜਦੇ ਤੇ ਵੀ ਘਰੇ ਡੈਡੀ ਹੁੰਦੇ ਆ, ਵੀ ਮੈਨੂੰ ਨਾ ਇੱਕ ਦੋ ਵਾਰੀ ਵਧੀਆ ਨਹੀਂ ਲੱਗਿਆ ਵੀ ਡੈਡੀ ਨੇ ਇੱਕ ਦੋ ਗੱਲਾਂ ਇਦਾਂ ਦੀਆਂ ਕੀਤੀਆਂ, ਵੀ ਤੁਸੀਂ ਤਾਂ ਯਕੀਨ ਨਹੀਂ ਕਰਨਾ ਵੀ ਮੇਰੇ ਪਿਓ ਨੂੰ ਇਦਾਂ ਕਹਿੰਦੀ ਆ, ਵੀ ਪਰ ਮੈਂ ਇੱਥੇ ਰਹਿ ਨਹੀਂ ਸਕਦੀ, ਵੀ ਤੁਸੀਂ ਮੈਨੂੰ ਛੇਤੀ ਬੁਲਾ ਲਓ।
ਉਹ ਕਹਿੰਦਾ ਵੀ ਕੀ ਮਤਲਬ ਆ ਤੇਰਾ ਵੀ ਡੈਡੀ ਦੀਆਂ ਗੱਲਾਂ ਵਧੀਆ ਨਹੀਂ ਲੱਗੀਆਂ? ਤੇ ਉਹ ਕਹਿੰਦੀ ਵੀ ਮੈਨੂੰ ਡੈਡੀ ਦਾ ਬਿਹੇਵ ਸਹੀ ਨਹੀਂ ਲੱਗਿਆ, ਵੀ ਉਹਨਾਂ ਨੇ ਗਲਤ ਹਰਕਤਾਂ ਕੀਤੀਆਂ। ਉਹ ਕਹਿੰਦਾ ਵੀ ਤੈਨੂੰ ਥੋੜ੍ਹੀ ਬਹੁਤੀ ਨਾ ਸ਼ਰਮ ਆਉਣੀ ਚਾਹੀਦੀ ਆ, ਤੂੰ ਮੇਰੇ ਪਿਓ ਤੇ ਐਡਾ ਵੱਡਾ ਐਲੀਗੇਸ਼ਨ ਲਾਉਣੀ ਆ। ਉਹ ਕਹਿੰਦੀ ਵੀ ਦੇਖੋ, ਉਹ ਮੇਰੇ ਪਿਓਆਂ ਦੇ ਸਮਾਨ ਆ, ਹਨਾ, ਇਹ ਗੱਲ ਕਹਿੰਦੀ ਨੂੰ ਮੈਨੂੰ ਵੀ ਬਹੁਤ ਔਖਾ ਲੱਗ ਰਿਹਾ, ਪਰ ਜੋ ਸੱਚ ਆ ਮੈਂ ਉਹ ਕਹਿ ਰਹੀ ਆ। ਉਹ ਕਹਿੰਦਾ ਮੈਂ ਆਪਣੇ ਪਿਓ ਨੂੰ ਸ਼ੁਰੂ ਤੋਂ ਜਾਣਦਾ ਤੇ ਜਿਹੜੀ ਗੱਲ ਤੂੰ ਕਹਿ ਰਹੀ ਆ ਇਹ ਮੈਂ ਕਦੇ ਨਹੀਂ ਮੰਨ ਸਕਦਾ। ਉਹ ਹੁਣ ਵਿਚਾਰੀ ਕਰਦੀ ਵੀ ਕੀ ਬਹਿਸ ਕਰਕੇ, ਉਹ ਕਹਿੰਦੀ ਚੱਲ ਕੋਈ ਨਾ, ਬਸ ਕਹਿੰਦੀ ਮੇਰਾ ਤਾਂ ਇਹੀ ਕਹਿਣ ਦਾ ਮਕਸਦ ਆ ਵੀ ਮੈਨੂੰ ਛੇਤੀ ਬੁਲਾ ਲਓ। ਕਹਿੰਦਾ ਚੱਲ ਕੋਈ ਨਾ ਮੈਂ ਬੁਲਾ ਲੂੰਗਾ। ਐਂ ਕਹਿ ਕੇ ਫੋਨ ਕੱਟਤਾ ਤੇ ਐਂ ਕਰਦੇ ਕਰਾਉਂਦੇ ਦੋ ਚਾਰ ਮਹੀਨੇ ਹੋਰ ਨਿਕਲ ਗਏ ਤੇ ਉਹਦੀ ਸੱਸ ਉਹਨੂੰ ਕਹਿੰਦੀ ਵੀ ਤੂੰ ਪੇਕੇ ਚਲੀ ਜਾ। ਉਹ ਕਹਿੰਦੀ ਵੀ ਮੰਮੀ ਮੈਂ ਨਹੀਂ ਜਾਣਾ, ਵੀ ਮੈਂ ਰਹੂੰ ਤਾਂ ਇੱਥੇ ਹੀ ਰਹੂੰਗੀ, ਤੇ ਵੀ ਤੁਸੀਂ ਆਪਣੇ ਮੁੰਡੇ ਨੂੰ ਕਹੋ ਵੀ ਮੇਰੇ ਕਾਗਜ਼ ਲਾਉਣ, ਵੀ ਛੇ ਮਹੀਨੇ ਲੰਘ ਗਏ ਵੀ ਉਹ ਤਾਂ ਨਾਂ ਹੀ ਨਹੀਂ ਲੈਂਦਾ ਕਾਗਜ਼ ਲਾਉਣ ਦੇ, ਵੀ ਜੇ ਫਾਈਲ ਤਿਆਰ ਹੋਊ ਕਾਗਜ਼ ਲੱਗਣਗੇ ਫੇਰ ਹੀ ਮੈਂ ਜਾਊਂ। ਤੇ ਉਹ ਕਹਿੰਦੀ ਕੋਈ ਗੱਲ ਨਹੀਂ ਲਾ ਦੂਗਾ। ਐਂ ਜੇ ਕਹਿ ਕੇ ਉਹਨੇ ਫੇਰ ਟਾਲਤਾ। ਤੇ ਇੱਕ ਦਿਨ ਨਾ ਉਹ ਸਵੇਰੇ ਉੱਠੀ, ਸਵੇਰੇ ਉੱਠ ਕੇ ਉਹਨੇ ਚਾਹ ਚੂਹ ਬਣਾਈ ਤੇ ਚਾਹ ਬਣਾ ਕੇ ਉਹ ਆਪਣੇ ਸੱਸ ਸਹੁਰੇ ਦੇ ਕਮਰੇ 'ਚ ਰੱਖ ਆਈ, ਉਹਨਾਂ ਦੀ ਚਾਹ ਰੱਖ ਆਈ। ਤੇ ਉਦੋਂ ਬਾਅਦ ਉਹ ਬਾਹਰ ਆ ਕੇ ਰਸੋਈ 'ਚ ਕੰਮ ਕਰਨ ਲੱਗ ਗਈ। ਅੱਗੇ ਨਾ ਉਹ ਕੀ ਕਰਦੀ, ਜਦੋਂ ਉੱਠ ਕੇ ਚਾਹ ਫੜਾ ਕੇ ਸੱਸ ਸਹੁਰੇ ਨੂੰ ਫਿਰ ਦੁਬਾਰਾ ਸੌਂ ਜਾਂਦੀ ਸੀ, ਕਿਉਂਕਿ ਉਹ ਸਪੈਸ਼ਲ ਚਾਹ ਬਣਾਉਣ ਦੀ ਮਾਰੀ ਉੱਠਦੀ ਸੀ ਤੇ ਜਦੋਂ ਨੂੰ ਰੋਟੀ ਟੁੱਕ ਬਣਾਉਣਾ ਸੀ ਉਦੋਂ ਨੂੰ ਦੁਬਾਰਾ ਉੱਠ ਖੜਦੀ ਸੀ। ਤੇ ਉਹਦੇ ਨਾ ਉਹਦਾ ਜੀ ਨਾ ਕੀਤਾ ਦੁਬਾਰਾ ਸੌਣ ਦਾ ਤੇ ਉਹ ਸਬਜ਼ੀ ਵਗੈਰਾ ਕੱਟਣ ਲੱਗ ਗਈ। ਤੇ ਉਸ ਤੋਂ ਬਾਅਦ ਉਹ ਆਪਣੇ ਸੱਸ ਦੇ ਕਮਰੇ 'ਚ ਆਉਂਦੀ ਸੀ, ਆਉਂਦੀ ਤਾਂ ਸੀ ਉਹ ਪੁੱਛਣ ਵੀ ਸਬਜ਼ੀ ਕਾਹਦੀ ਬਣਾਵਾਂ, ਏਦਾਂ ਕੋਈ ਕਿਸੇ ਕੰਮ ਆਉਂਦੀ ਕਹਿ ਲਓ। ਤੇ ਉਹਦੇ ਸੱਸ ਸਹੁਰਾ ਨਾਲ ਗੱਲਾਂ ਕਰੀ ਜਾਂਦੇ ਆ ਆਪਣੇ ਬਿਸਤਰਿਆਂ 'ਚ ਬੈਠੇ। ਤੇ ਉਹ ਸੱਸ ਕਹਿੰਦੀ ਹੈਗੀ ਵੀ ਪਹਿਲਾਂ ਵਾਲੀ ਤਾਂ ਜਿਹੜੀ ਸੀਗੀ ਵੀ ਉਹ ਤਾਂ ਇੰਨਾ ਚਿਰ ਰਹੀ ਨਹੀਂ ਸੀ, ਵੀ ਉਹਨੂੰ ਤਾਂ ਪਤਾ ਲੱਗ ਗਿਆ ਸੀ ਵੀ ਮੁੰਡੇ ਨੇ ਮੈਨੂੰ ਸੱਦਣਾ ਨਹੀਂ ਤੇ ਵੀ ਇਹ ਤਾਂ ਜਾਂਦੀ ਨਹੀਂ, ਇਹ ਤਾਂ ਇੰਨੀ ਢੀਠ ਆ। ਉਹ ਕਹਿੰਦਾ ਵੀ ਮੈਂ ਤਾਂ ਇਹਨੂੰ ਦੋ ਤਿੰਨ ਵਾਰ ਹਰਾਸ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਵੀ ਮੈਂ ਤਾਂ ਆਪਦੀ ਸਾਰੀ ਵਾਹ ਲਾ ਲਈ, ਵੀ ਇਹ ਤਾਂ ਨਾ ਇਹਨੇ ਮੁੰਡੇ ਨੂੰ ਦੱਸਿਆ, ਵੀ ਜੇ ਇਹਨੇ ਮੁੰਡੇ ਨੂੰ ਦੱਸਿਆ ਹੁੰਦਾ ਮੁੰਡਾ ਆਪਾਂ ਨੂੰ ਕੁਛ ਕਹਿੰਦਾ, ਵੀ ਭਾਵੇਂ ਤਾਂ ਆਪਣੇ ਮੁੰਡੇ ਦੇ ਨੂੰ ਵੀ ਪਤਾ ਹੀ ਆ ਵੀ ਇਹਨੂੰ ਰੱਖਣਾ ਨਹੀਂ, ਵੀ ਪਰ ਫਿਰ ਵੀ ਕੋਈ ਗੱਲ ਇਹਦੀ ਬਾਹਰ ਨਿਕਲ ਕੇ ਆਈ ਨਹੀਂ, ਵੀ ਨਾ ਇਹ ਆਪਦੇ ਪੇਕਿਆਂ ਨੂੰ ਦੱਸਦੀ ਆ, ਵੀ ਆਪਾਂ ਤਾਂ ਹਰੇਕ ਪੱਖ ਤੋਂ ਇਹਨੂੰ ਤੰਗ ਕਰਕੇ ਵੇਖ ਲਿਆ। ਇਹ ਗੱਲਾਂ ਨਾ ਜਿਹੜੀਆਂ ਉਹ ਸੁਣ ਲੈਂਦੀ ਆ ਬਾਹਰ ਖੜੀ, ਉਹ ਸੋਚਦੀ ਆ ਵੀ ਇਹਦਾ ਮਤਲਬ ਮੇਰੇ ਨਾਲ ਧੋਖਾ ਹੋਇਆ। ਫਿਰ ਉਹ ਐਂ ਸੋਚਦੀ ਆ ਵੀ ਪਹਿਲਾਂ ਵਾਲੀ ਦਾ ਕੀ ਮਤਲਬ। ਤੇ ਉਹ ਉੱਥੋਂ ਹੀ ਮੁੜ ਆਉਂਦੀ ਆ। ਉੱਥੋਂ ਹੀ ਮੁੜ ਕੇ ਆ ਕੇ ਰਸੋਈ 'ਚ ਦੁਬਾਰਾ ਸਬਜ਼ੀ ਤਾਂ ਉਹਨੇ ਕਿਹੜੀ ਕੱਟੀ ਜਾਣੀ ਸੀ ਤੇ ਬਹਿ ਗਈ। ਉੱਥੇ ਰੱਖ ਕੇ ਸਾਰਾ ਸਮਾਨ ਤੇ ਕਮਰੇ 'ਚ ਆ ਗਈ। ਕਮਰੇ 'ਚ ਬੈਠੀ ਹੋਈ ਇਹ ਸੋਚਦੀ ਆ ਵੀ ਇਹਦਾ ਮਤਲਬ ਮੇਰੇ ਨਾਲ ਧੋਖਾ ਹੋ ਗਿਆ, ਵੀ ਮੇਰੇ ਤਾਂ ਪਿਓ ਨੇ ਜ਼ਮੀਨ ਵੀ ਵੇਚੀ ਸੀ, ਇੰਨਾ ਪੈਸਾ ਲਾਇਆ ਸੀ, ਵੀ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ। ਤੇ ਉਹ ਨਾ ਆਪਦੇ ਭਰਾ ਨੂੰ ਫੋਨ ਲਾ ਲੈਂਦੀ ਆ। ਆਪਦੇ ਭਰਾ ਨੂੰ ਫੋਨ ਲਾ ਕੇ ਕਹਿੰਦੀ ਵੀ ਵੀਰੇ ਸੌਰੀ, ਮੈਂ ਤੈਨੂੰ ਸਵੇਰੇ ਸਵੇਰੇ ਫੋਨ ਕੀਤਾ, ਵੀ ਗੱਲ ਤਾਂ ਆਹ ਬਣ ਗਈ, ਵੀ ਮੰਮੀ ਡੈਡੀ ਨੂੰ ਤਾਂ ਦੱਸੀ ਨਾ, ਵੀ ਉਹ ਫਿਕਰ ਕਰਨਗੇ ਹਨਾ, ਇੰਨਾ ਪੈਸਾ ਲਾਇਆ, ਜ਼ਮੀਨ ਵੇਚੀ, ਵੀ ਹੁਣ ਇਹਦਾ ਹੱਲ।
ਉਹ ਕਹਿੰਦਾ ਵੀ ਹੱਲ ਤਾਂ ਕੋਈ ਨਾ ਹੋ ਜੂ, ਵੀ ਤੇਰਾ ਕਿਹੜਾ ਤਲਾਕ ਹੋਇਆ, ਵਿਆਹ ਤਾਂ ਹੋਇਆ ਹੀ ਆ ਤੇਰਾ, ਤੂੰ ਕੋਈ ਗੱਲ ਨਹੀਂ, ਚੁੱਪ ਕਰਕੇ ਰਹੀ ਚੱਲ, ਜੇ ਕੋਈ ਬਾਹਲੀ ਗੱਲ ਵੱਧਦੀ ਦੱਸੀ ਤਾਂ ਤੂੰ ਮੈਨੂੰ ਦੱਸੀ, ਤੇ ਨਾਲੇ ਤੂੰ ਵੀ ਜੀਜੇ ਨਾਲ ਕਰ ਇਹ ਗੱਲ। ਤੇ ਉਹਨੇ ਭਈ ਵੀ ਆਪਦੇ ਘਰ ਵਾਲੇ ਨੂੰ ਫੋਨ ਲਾਇਆ ਤੇ ਉਹਦੇ ਘਰ ਵਾਲੇ ਨੇ ਫੋਨ ਨਾ ਚੱਕਿਆ। ਫਿਰ ਉਹਨੇ ਮੈਸੇਜ ਕੀਤੇ ਵੀ ਮੈਂ ਸਾਰੀਆਂ ਗੱਲਾਂ ਸੁਣ ਲਈਆਂ, ਮੰਮੀ ਡੈਡੀ ਐਂ ਗੱਲ ਕਰਦੇ ਸੀ, ਵੀ ਪਹਿਲਾਂ ਵਾਲੀ ਕੌਣ ਸੀ ਤੇ ਕੀ ਗੱਲ ਸੀ, ਮੈਨੂੰ ਪੂਰੀ ਗੱਲ ਦੱਸੋ। ਤੇ ਉਧਰੋਂ ਮੁੰਡਾ ਮੈਸੇਜ ਪੜ੍ਹ ਲੈਂਦਾ। ਮੈਸੇਜ ਪੜ੍ਹਦਾ ਜਦੋਂ ਤੇ ਉਹਦੇ ਮਤਲਬ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਇਹਨੂੰ ਤਾਂ ਸੱਚ ਪਤਾ ਲੱਗ ਗਿਆ, ਵੀ ਹੁਣ ਇਹਨੂੰ ਕੀ ਝੂਠ ਬੋਲੀਏ। ਤੇ ਉਹ ਆਪਦੀ ਮਾਂ ਨੂੰ ਫੋਨ ਕਰਦਾ, ਆਪਦੀ ਮਾਂ ਨੂੰ ਕਹਿੰਦਾ ਵੀ ਜਦੋਂ ਤੁਸੀਂ ਗੱਲਾਂ ਕਰਦੇ ਸੀ ਘੱਟੋ ਘੱਟ ਬਿੜਕ ਤਾਂ ਰੱਖ ਲੈਂਦੇ, ਵੀ ਇਹਨੂੰ ਤਾਂ ਸੁਣ ਗਈਆਂ ਗੱਲਾਂ। ਤੇ ਉਹ ਕਹਿੰਦੀ ਵੀ ਵਧੀਆ ਗੱਲ ਆ ਜੇ ਸੁਣ ਗਈਆਂ ਤਾਂ, ਵੀ ਆਪਣਾ ਤਾਂ ਕੰਮ ਸੌਖਾ ਹੋ ਗਿਆ, ਤੇ ਇਹਨੂੰ ਕਹਾਂਗੇ ਵੀ ਤਲਾਕ ਦੇ ਤੇ ਜਾ ਆਪਦੇ ਘਰੇ। ਤੇ ਚੱਲ ਭਾਈ ਉਹਦੀ ਸੱਸ ਕਹਿੰਦੀ ਹੁਣ ਤੂੰ ਸਾਡੀਆਂ ਗੱਲਾਂ ਸੁਣਨ ਲੱਗ ਗਈ, ਸਾਡੇ ਮੁੰਡੇ ਕੋਲੇ ਕੀ ਸ਼ਿਕਾਇਤਾਂ ਕਰਦੀ ਆ? ਉਹ ਕਹਿੰਦੀ ਵੀ ਮੰਮੀ ਮੈਂ ਤਾਂ ਕੋਈ ਸ਼ਿਕਾਇਤ ਨਹੀਂ ਕੀਤੀ, ਵੀ ਹਾਂ ਮੈਂ ਗੱਲਾਂ ਤੁਹਾਡੀਆਂ ਜ਼ਰੂਰ ਸੁਣੀਆਂ, ਵੀ ਮੈਨੂੰ ਪੂਰੀ ਗੱਲ ਦੱਸੋ ਕੀ ਆ, ਪਹਿਲਾਂ ਵਾਲੀ ਦਾ ਕੀ ਮਤਲਬ, ਵੀ ਪਹਿਲਾਂ ਵਾਲੀ ਕੌਣ ਸੀ, ਵੀ ਇਹਦਾ ਮਤਲਬ ਤੁਹਾਡਾ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀ। ਉਹ ਕਹਿੰਦੀ ਚੱਲ ਫਿਰ ਜੇ ਤੈਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਤਾਂ ਸੱਚ ਸੁਣ ਲੈ। ਕਹਿੰਦੀ ਹਾਂ ਉਹ ਵਿਆਹਿਆ ਸੀ। ਕਹਿੰਦੀ ਪਹਿਲਾਂ ਉਹ ਵਿਆਹਿਆ ਸੀ, ਉਹ ਵੀ ਤੇਰੇ ਵਰਗੀ ਸੀ, ਉਹ ਵੀ ਸਾਡੇ ਪਸੰਦ ਨਹੀਂ ਸੀ, ਇਸ ਕਰਕੇ ਅਸੀਂ ਉਹਨੂੰ ਤਲਾਕ ਦੇਤਾ ਸੀ, ਵੀ ਤੂੰ ਚੁੱਪ ਕਰਕੇ ਤਲਾਕ ਦੇ ਪੇਪਰ ਤੇ ਸਾਈਨ ਕਰ ਤੇ ਆਪਦੇ ਘਰੇ ਜਾ। ਉਹ ਕਹਿੰਦੀ ਵੀ ਇਹ ਕੀ ਮਤਲਬ ਹੋਇਆ ਤਲਾਕ ਦੇ ਪੇਪਰ ਤੇ ਸਾਈਨ, ਵੀ ਮੈਂ ਨਹੀਂ ਤਲਾਕ ਦਿੰਦੀ, ਵੀ ਜਿਹੜਾ ਮੇਰੇ ਪਿਓ ਨੇ ਇੰਨਾ ਪੈਸਾ ਲਾਇਆ। ਉਹ ਕਹਿੰਦੀ ਲਾਇਆ ਹੋਵੇ ਤੇਰੇ ਪਿਓ ਨੇ ਪੈਸਾ, ਕੈਨੇਡਾ ਦੇ ਲਾਲਚ ਚ ਲਾਇਆ, ਕਦੋਂ ਕਹਿੰਦੀ ਅਸੀਂ ਕੋਈ ਲਿਖ ਲਿਖਾ ਕਰਿਆ ਪੈਸੇ ਲਾਏ ਦਾ, ਵਿਆਹਾਂ ਤੇ ਸਾਰੇ ਲਾਉਂਦੇ ਆਪਦੀਆਂ ਧੀਆਂ ਦੇ। ਉਹ ਕਹਿੰਦੀ ਫਿਰ ਜੇ ਲਾਉਂਦੇ ਆ ਧੀਆਂ ਦੇ ਵਿਆਹਾਂ ਤੇ, ਤੇ ਫਿਰ ਧੀਆਂ ਨੂੰ ਵਸਾਉਂਦੇ ਵੀ ਆ, ਵੀ ਮੈਂ ਤਾਂ ਇੱਥੇ ਹੀ ਵਸੂੰ। ਉਹ ਕਹਿੰਦੀ ਫਿਰ ਉੱਥੇ ਉਹ ਤਾਂ ਵਿਆਹਿਆ ਹੋਇਆ, ਇੱਥੇ ਵਸਣਾ ਕਰੀ ਚੱਲ ਸਾਰੀ ਉਮਰ ਕੰਮ, ਉਹ ਤਾਂ ਵਿਆਹਿਆ ਹੋਇਆ, ਉਹ ਤਾਂ ਨਾ ਅੱਜ ਆਵੇ ਨਾ ਕੱਲ੍ਹ ਆਵੇ, ਹੁਣ ਤੇਰੀ ਮਰਜ਼ੀ ਆ। ਉਹ ਕਹਿੰਦੀ ਫਿਰ ਮੈਂ ਐ ਨਹੀਂ ਜਾਂਦੀ। ਤੇ ਉਹ ਨਾ ਆਪਦੇ ਭਰਾ ਨੂੰ ਫੋਨ ਲਾਉਂਦੀ ਆ ਤੇ ਭਰਾ ਨੂੰ ਕਹਿੰਦੀ ਵੀ ਗੱਲ ਤਾਂ ਆਹ ਬਣ ਗਈ, ਵੀ ਧੋਖਾ ਹੋ ਗਿਆ, ਵੀ ਇਹ ਤਾਂ ਹੁਣ ਜਾਂ ਤਾਂ ਤਲਾਕ ਕਹਿੰਦੇ ਆ। ਉਹ ਕਹਿੰਦਾ ਵੀ ਜੇ ਹੁਣ ਤੂੰ ਤਲਾਕ ਦੇਵੇਂਗੀ ਤੇ ਗੱਲ ਕਿੱਥੇ ਜਾਊਗੀ, ਵੀ ਇਹਨਾਂ ਨੇ ਤਾਂ ਕਿਹੜਾ ਖਰਚਾ ਕਿਹੜਾ ਇਹ ਆਪਾਂ ਨੂੰ ਲਈ ਬੈਠੇ ਆ, ਵੀ ਨਾ ਹੀ ਕੋਈ ਨਿਬੜੇ, ਵੀ ਜੇ ਆਪਾਂ ਕੋਰਟ 'ਚ ਕੇਸ ਕਰਾਂਗੇ ਵੀ ਪਤਾ ਨਹੀਂ ਕਿੰਨਾ ਚਿਰ ਚੱਲੂਗਾ। ਤੇ ਕਹਿੰਦੀ ਚੱਲ ਕੋਈ ਨਾ, ਵੀ ਇਸ ਗੱਲ ਦਾ ਮੈਂ ਹੱਲ ਕਰਦੀ ਆ, ਵੀ ਤੂੰ ਹਜੇ ਘਰੇ ਨਾ ਦੱਸੀ। ਉਹ ਕਹਿੰਦਾ ਚੰਗਾ। ਤੇ ਉਧਰੋਂ ਸੱਸ ਸਹੁਰੇ ਦੇ ਭਾਅ ਦੀ ਬਣ ਜਾਂਦੀ ਆ ਵੀ ਇਹ ਐਂ ਕਰਦੇ ਆ ਆਪਾਂ, ਵੀ ਇਹ ਤਲਾਕ ਤਾਂ ਦਿੰਦੀ ਨਹੀਂ, ਵੀ ਆਪਾਂ ਇਹਦਾ ਕਿਸੇ ਬਹਾਨੇ ਕੰਮ ਖਤਮ ਕਰ ਦਿੰਨੇ ਆ। ਕਿਉਂਕਿ ਜਿਹੜੀ ਉਹਨਾਂ ਦੀ ਪਹਿਲਾਂ ਵਾਲੀ ਨੂੰਹ ਹੁੰਦੀ ਆ, ਉਹ ਉਹਨਾਂ ਨੇ ਨਾ ਕੁਛ ਦੇ ਕੇ ਮਾਰੀ ਹੁੰਦੀ ਆ, ਉਹਦਾ ਤਲਾਕ ਨਹੀਂ ਹੋਇਆ ਹੁੰਦਾ। ਕਹਿਣ ਨੂੰ ਤਾਂ ਉਹ ਤਲਾਕ ਕਹਿੰਦੇ ਆ, ਕਿਉਂਕਿ ਜੇ ਹੁਣ ਤਲਾਕ ਹੋਇਆ ਹੁੰਦਾ ਤਾਂ ਪਤਾ ਲੱਗ ਹੀ ਜਾਂਦਾ, ਪਰ ਉਹਨਾਂ ਨੇ ਮਾਰੀ ਹੁੰਦੀ ਆ, ਕਿਉਂਕਿ ਉਹਨਾਂ ਦਾ ਮੁੰਡਾ ਸੀ ਜਿਹੜਾ ਉਹ ਆਲਰੇਡੀ ਬਾਹਰ ਵਿਆਹਿਆ ਹੋਇਆ ਸੀ ਤੇ ਇੱਧਰ ਉਹ ਭੋਲੀਆਂ ਭਾਲੀਆਂ ਕੁੜੀਆਂ ਦੇ ਮਾਪਿਆਂ ਨੂੰ ਫਸਾ ਕੇ ਪੈਸੇ ਲੈ ਲੈਂਦੇ ਸੀ। ਜਿਹੜੀ ਹੁਣ ਪਹਿਲਾਂ ਵਾਲੀ ਸੀ ਉਹਨੂੰ ਇਹਨਾਂ ਨੇ ਖਾਣੇ ਦੇ ਵਿੱਚ ਕੁਛ ਦੇਤਾ ਸੀ ਜ਼ਹਿਰ, ਤੇ ਉਹ ਵਿਚਾਰੀ ਮਰ ਗਈ ਸੀ। ਫਿਰ ਦੁਬਾਰਾ ਇਹਦੇ ਨਾਲ ਵਿਆਹ ਕੀਤਾ ਸੀ ਸਿਰਫ ਪੈਸੇ ਖਾਤਰ। ਤੁਸੀਂ ਇਹ ਵੇਖੋ ਵੀ ਮੁੰਡਾ ਬਾਹਰ ਗਿਆ ਹੋਵੇ, ਪੀਆਰ ਹੋਵੇ, ਫਿਰ ਵੀ ਉਹਨਾਂ ਦਾ ਢਿੱਡ ਨਹੀਂ ਭਰਿਆ। ਤੇ ਉਹ ਸੱਸ ਸਹੁਰਾ ਕਹਿੰਦੇ ਵੀ ਫਿਰ ਇਹਦਾ ਵੀ ਕੰਮ ਕੋਈ ਨਾ ਕੋਈ ਕਰਨਾ ਪਊਗਾ।
ਤੇ ਉਹ ਵੀ ਸੁਣ ਲੈਂਦੀ ਆ, ਕਿਉਂਕਿ ਉਹ ਬਹੁਤ ਤੇਜ਼ ਕੁੜੀ ਸੀ, ਉਹ ਅਲਰਟ ਰਹਿੰਦੀ ਸੀ, ਉਹ ਹਰ ਵਕਤ ਕੋਸ਼ਿਸ਼ ਕਰਦੀ ਉਹਨਾਂ ਦੀਆਂ ਗੱਲਾਂ ਸੁਣਨ ਦੀ। ਉਹ ਕਹਿੰਦਾ ਫਿਰ ਚੱਲ ਐਂ ਕਰੀਂ, ਜਦੋਂ ਤੜਕੇ ਚਾਹ ਲੈ ਕੇ ਆਈ ਵੀ ਉਦੋਂ ਆਪਾਂ ਇਹਨੂੰ ਕਰਕੇ ਕਮਰੇ ਦੇ ਅੰਦਰ ਬੰਦ, ਉਦੋਂ ਇਹਨੂੰ ਉਹ ਕਰ ਦਾਂਗੇ, ਕਰੰਟ ਲਾ ਦਾਂਗੇ। ਉਹਨਾਂ ਨੇ ਸਕੀਮ ਕਰ ਲਈ ਤੇ ਉਹਨੇ ਸੁਣ ਲਈ। ਉਹਨੇ ਆਪਦੇ ਭਰਾ ਨੂੰ ਦੱਸਤਾ ਵੀ ਇਹ ਤਾਂ ਆਹ ਸਕੀਮ ਕਰੀ ਬੈਠੇ ਆ। ਉਹ ਕਹਿੰਦਾ ਚੱਲ ਫਿਰ ਤੂੰ ਐਂ ਕਰੀਂ, ਤੜਕੇ ਚਾਹ ਲੈ ਕੇ ਨਾ ਜਾਈਂ। ਉਹ ਕਹਿੰਦੀ ਚੱਲ ਮੈਂ ਚਾਹ ਲੈ ਕੇ ਨਹੀਂ ਜਾਂਦੀ, ਪਰ ਉਹ ਕਹਿੰਦੀ ਵੀ ਵੀਰੇ ਮੈਨੂੰ ਤਾਂ ਰਾਤ ਕੱਢਣੀ ਔਖੀ ਆ, ਵੀ ਤੂੰ ਤੜਕੇ ਸਦੇਹੀ ਆ ਜੀਂ, ਵੀ ਜੇ ਹੁਣ ਹਨੇਰੇ ਤੂੰ ਆਵੇਂਗਾ ਤਾਂ ਮੰਮੀ ਡੈਡੀ ਫਿਕਰ ਕਰਨਗੇ, ਵੀ ਤੂੰ ਤੜਕੇ ਆ ਜੀਂ, ਤੂੰ ਮੈਨੂੰ ਲੈ ਜੀਂ, ਵੀ ਮੈਨੂੰ ਕਿਤੇ ਹੋਰ ਨਾ ਇਹ ਕਰ ਦੇਣ। ਤੇ ਉਹ ਕਹਿੰਦਾ ਵੀ ਚੱਲ ਤੂੰ ਐਂ ਕਰੀਂ, ਤੂੰ ਨਾ ਦਰਵਾਜ਼ਾ ਨਾ ਖੋਲ੍ਹੀਂ ਕਮਰੇ ਦਾ, ਤੜਕੇ ਮੈਂ ਆ ਕੇ ਖੁਲ੍ਹਾਊਂਗਾ, ਵੀ ਜੇ ਤੂੰ ਦਰਵਾਜ਼ਾ ਖੋਲ੍ਹੇਂਗੀ ਤਾਂ ਇਹ ਤੈਨੂੰ ਇੱਥੇ ਕੁਛ ਕਰ ਦੇਣਗੇ। ਤੇ ਚੱਲ ਭਾਈ ਸੁਬਾਹ ਹੋਈ ਤੇ ਕੁੜੀ ਨੂੰ ਰਾਤ ਨੂੰ ਕਿਹੜੀ ਨੀਂਦ ਆਉਣੀ ਸੀ। ਸੁਬਾਹ ਹੋਈ ਤੇ ਸੱਸ ਵਾਜਾਂ ਮਾਰੇ ਵੀ ਅੱਜ ਤੂੰ ਉੱਠੀ ਨਹੀਂ, ਉੱਠ ਖੜ੍ਹ, ਚਾਹ ਬਣਾ ਲਾ। ਤੇ ਉਹ ਤਾਂ ਬੋਲੀ ਨਹੀਂ, ਤੇ ਸੱਸ ਵੀ ਸਹੁਰੇ ਵੱਲ ਝਾਕਦੀ ਆ ਵੀ ਅੱਜ ਉਹ ਉੱਠਦੀ ਨੀ ਗੀ। ਤੇ ਉਹਨੇ ਕਿਹਾ ਵੀ ਐਂ ਤਾਂ ਕੋਈ ਉਹ ਨਹੀਂ। ਤੇ ਉਹ ਨਾ ਰੋਣ ਲੱਗ ਗਈ ਉਹਦੀ ਸੱਸ ਉੱਚੀ ਉੱਚੀ ਵੀ ਤੇਰੇ ਸਹੁਰੇ ਨੂੰ ਪਤਾ ਨਹੀਂ ਕੀ ਹੋ ਗਿਆ, ਦੇਖ ਮੇਰੇ ਤੋਂ ਤਾਂ ਇਕੱਲੀ ਤੋਂ ਲੋਟ ਨਹੀਂ ਆਉਂਦਾ, ਉੱਠ ਉੱਠ। ਤੇ ਉਹਨੂੰ ਐਂ ਲੱਗਿਆ ਕੁੜੀ ਨੂੰ ਵੀ ਸੱਚੀ ਮੇਰੇ ਸਹੁਰੇ ਨੂੰ ਕੁਛ ਹੋ ਗਿਆ। ਤੇ ਉਹਨੇ ਨਾ ਹੜਬੜਾਹਟ ਦੇ ਵਿੱਚ ਦਰਵਾਜ਼ਾ ਖੋਲ੍ਹਤਾ। ਜਦੋਂ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਨੇ ਉਹੀ ਗੱਲ ਕੀਤੀ, ਪੱਖੇ ਦੇ ਕੋਲ ਕੋਈ ਤਾਰ ਜਿਹੀ ਲਾ ਕੇ ਤੇ ਉਹਨੂੰ ਲਾ ਕੇ ਕਰੰਟ ਉੱਥੇ ਵਿਚਾਰੀ ਨੂੰ ਮਾਰਤਾ ਤੇ ਉੱਥੇ ਪੱਖੇ ਕੋਲ ਸੁੱਟਤੀ, ਐਂ ਬਣਾਤਾ ਮਤਲਬ ਵੀ ਇਹਨੂੰ ਤਾਂ ਕਰੰਟ ਲੱਗ ਗਿਆ। ਤੇ ਉਧਰੋਂ ਹੁਣ ਭਰਾ ਵਿਚਾਰਾ, ਉਹਨੂੰ ਪਤਾ ਸੀਗਾ ਵੀ ਕੋਈ ਗੱਲ ਨਾ ਕਰ ਦੇਣ, ਹੁਣ ਤਾਂ ਉਹਨੂੰ ਐਂ ਸੀ ਵੀ ਮੈਂ ਆਪਦੀ ਭੈਣ ਨੂੰ ਕਿਹਾ ਹੋਇਆਗਾ ਵੀ ਤੂੰ ਦਰਵਾਜ਼ਾ ਨਾ ਖੋਲ੍ਹੀਂ, ਪਰ ਫਿਰ ਵੀ ਉਹ ਸਦੇਹੀ ਗੱਡੀ ਲੈ ਕੇ ਆ ਗਿਆ ਆਪਦੇ ਦੋਸਤ ਨਾਲ। ਤੇ ਜਦੋਂ ਆਇਆ ਤੇ ਆਉਂਦਿਆਂ ਨੂੰ ਰੋਣ ਕਲੈਣ ਪਿਆ ਪਿਆ, ਸੱਸ ਪਖੰਡ ਕਰੀ ਜਾਵੇ ਵੀ ਸਾਡੇ ਕਰਮ ਮਾੜੇ, ਪਹਿਲਾਂ ਵਾਲੀ ਵੀ ਤੁਰ ਗਈ, ਆਹ ਵੀ ਤੁਰ ਗਈ, ਵੀ ਮੇਰੇ ਪੁੱਤ ਦੇ ਕਰਮ ਮਾੜੇ, ਮੇਰਾ ਪੁੱਤ ਇੰਨੇ ਦੁੱਖ ਕਿਵੇਂ ਝੱਲੂਗਾ, ਐਂ ਖੇਖਣ ਕਰੇ। ਤੇ ਉਹਦਾ ਭਰਾ ਤਾਂ ਜਦੋਂ ਆਉਂਦਾ ਤੇ ਉਹਦਾ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਵੀ ਇਹਨਾਂ ਨੇ ਤਾਂ ਉਹੀ ਕੰਮ ਕਰਤਾ। ਤੇ ਉਹ ਤਾਂ ਲੱਗ ਗਿਆ ਬੋਲਣ ਵੀ ਮੇਰੀ ਭੈਣ ਦਾ ਕਤਲ ਕੀਤਾ। ਆਂਢ ਗੁਆਂਢ ਇਕੱਠਾ ਹੋ ਗਿਆ। ਕੁਛ ਆਂਢ ਗੁਆਂਢ ਪਹਿਲਾਂ ਹੀ ਆਇਆ ਹੋਇਆ ਸੀਗਾ, ਜਦੋਂ ਰੋਂਦੀ ਸੀ, ਰੋਂਦਾ ਸੁਣ ਕੇ ਹੁਣ ਇਕੱਠੇ ਹੋ ਹੀ ਜਾਂਦੇ ਆ ਸਾਰੇ। ਤੇ ਉਹ ਕਹਿੰਦਾ ਵੀ ਪਖੰਡ ਨਾ ਕਰ ਮਾਸੀ, ਤੇਰੀਆਂ ਸਾਰੀਆਂ ਗੱਲਾਂ ਦਾ ਮੈਨੂੰ ਪਤਾ, ਵੀ ਮੇਰੀ ਭੈਣ ਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ ਸੀ ਤੇ ਆਹ ਮੇਰੇ ਕੋਲੇ ਫੋਨ ਦੇ ਵਿੱਚ ਰਿਕਾਰਡਿੰਗ ਆ। ਉਹਨੇ ਮਤਲਬ ਇੰਨੀ ਕੁ ਸਿਆਣਪ ਕਰੀ ਵੀ ਜਦੋਂ ਉਹ ਆਪਦੀ ਭੈਣ ਨਾਲ ਗੱਲ ਕਰਦਾ ਸੀ ਤਾਂ ਉਹ ਫੋਨ ਤੇ ਕਾਲ ਰਿਕਾਰਡ ਕਰ ਲੈਂਦਾ ਸੀ। ਫਿਰ ਉਹ ਪੁਲਿਸ ਨੂੰ ਬੁਲਾਉਂਦਾ, ਪੁਲਿਸ ਉਹਦੀ ਲਾਸ਼ ਨੂੰ ਲੈ ਜਾਂਦੀ ਆ। ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਇਹਨੂੰ ਕਰੰਟ ਲੱਗਿਆ। ਉਹ ਤਾਂ ਹੁਣ ਸ਼ੋਅ ਤਾਂ ਹੀ ਕੀਤਾ ਸੀ ਵੀ ਕਰੰਟ ਲੱਗਿਆ, ਪਰ ਜਿਹੜੀ ਉਹਦੀ ਰਿਕਾਰਡਿੰਗ ਹੁੰਦੀ ਆ ਉਹਦੇ ਆਧਾਰ ਤੇ ਸੱਸ ਸਹੁਰੇ ਤੇ ਉਹਦੇ ਘਰ ਵਾਲੇ ਤੇ ਪਰਚਾ ਦਰਜ ਹੁੰਦਾ। ਤੇ ਕੁੜੀ ਦਾ ਪਿਓ ਕਹਿੰਦਾ ਵੀ ਜਿੱਥੇ ਮੈਂ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਮੈਂ ਆਪਦੀ ਕੁੜੀ ਦਾ ਵਿਆਹ ਕੀਤਾ ਸੀ, ਵੀ ਭਾਵੇਂ ਮੇਰਾ ਦੂਜਾ ਕਿੱਲਾ ਵਿਕ ਜੇ, ਪਰ ਮੈਂ ਇਹਨਾਂ ਨੂੰ ਛੱਡਦਾ ਨਹੀਂ, ਵੀ ਇਹਨਾਂ ਨੇ ਪਹਿਲਾਂ ਇੱਕ ਬੇਗੁਨਾਹ ਕੁੜੀ ਮਾਰੀ ਆ। ਤੇ ਉਹ ਪਤਾ ਕਰਕੇ ਪਹਿਲਾਂ ਵਾਲੀ ਜਿਹੜੀ ਕੁੜੀ ਮਾਰੀ ਹੁੰਦੀ ਹੈਗੀ ਉਹਦੇ ਪੇਕਿਆਂ ਤੱਕ ਸੰਪਰਕ ਕਰਦੇ ਆ ਤੇ ਉਹਨਾਂ ਨੂੰ ਲੈ ਕੇ ਨਾਲ ਪੰਚਾਇਤ ਕੋਲ ਤੇ ਫਿਰ ਪੁਲਿਸ ਥਾਣੇ ਜਦੋਂ ਰਿਪੋਰਟ ਦਰਜ ਕਰਾਉਂਦੇ ਆ ਵੀ ਇਹਨਾਂ ਨੇ ਇਦਾਂ ਕੀਤੀ, ਤੇ ਉਹ ਬਿਆਨ ਹੈਗੇ ਸੀ ਕੁੜੀ ਦੇ ਵੀ ਮਾਰਨ ਦੀ ਸਕੀਮ ਜਦੋਂ ਕਰਦੇ ਸੀਗੇ, ਉਹਨੇ ਸਾਰੀ ਗੱਲ ਦੱਸੀ ਸੀ। ਤੇ ਉਹਦੇ ਆਧਾਰ ਤੇ ਨਾ ਫਿਰ ਉਹ ਪੂਰਾ ਜ਼ੋਰ ਲਾ ਕੇ ਪੁਲਿਸ ਨੂੰ ਦੇ ਕੇ ਪੈਸੇ ਪੂਸੇ ਤਕੜਾ ਕੇਸ ਪਵਾਉਂਦੇ ਆ। ਤੇ ਫਿਰ ਜਿਹੜੇ ਉਹ ਦੋਨੇ ਬਜ਼ੁਰਗ ਹੁੰਦੇ ਆ, ਉਹਦੀ ਸੱਸ ਤੇ ਸਹੁਰਾ, ਉਹਨਾਂ ਨੂੰ ਪੁਲਿਸ ਲੈ ਜਾਂਦੀ ਆ ਤੇ ਉਧਰੋਂ ਕੈਨੇਡਾ ਪੁਲਿਸ ਨੂੰ ਅਲਰਟ ਕੀਤਾ ਜਾਂਦਾ ਤੇ ਉਧਰੋਂ ਜਿਹੜਾ ਮੁੰਡਾ ਹੁੰਦਾ ਉਹ ਇੰਡੀਆ ਬੁਲਾਇਆ ਜਾਂਦਾ, ਕਿਉਂਕਿ ਉਹਨਾਂ ਨੇ ਸੋਚਿਆ ਸੀ ਵੀ ਐਂ ਨਹੀਂ ਫਿਰ ਨਿਕਲਣ ਦਿੰਦੇ, ਵੀ ਸਾਡੀ ਤਾਂ ਮਰਨ ਵਾਲੀ ਮਰ ਗਈ। ਤੇ ਫਿਰ ਉਹ ਜਿਹੜੇ ਉਹਦੇ ਮਾਂ ਪਿਓ ਹੁੰਦੇ ਆ ਕੁੜੀ ਦੇ, ਉਹਨਾਂ ਨੇ ਪੂਰੀ ਪਹੁੰਚ ਕੀਤੀ। ਪਹੁੰਚ ਕਰਕੇ ਮੁੰਡਾ ਇੱਧਰ ਮੰਗਵਾਇਆ ਤੇ ਮੁੰਡਾ ਆ ਗਿਆ ਅਗਲੇ ਮਹੀਨੇ, ਪੰਜਾਬ ਪੁਲਿਸ ਨੇ ਫੜ ਲਿਆ। ਤੇ ਹੁਣ ਜਿਹੜੇ ਤਿੰਨੇ ਸੀਗੇ ਪਰਿਵਾਰਕ ਮੈਂਬਰ, ਮੁੰਡਾ ਤੇ ਉਹਦੇ ਮਾਂ ਪਿਓ, ਉਹ ਥਾਣੇ 'ਚ ਸੀ ਤੇ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਹੁੰਦਾ ਤੇ ਜੇਲ੍ਹ 'ਚ ਨੇ ਉਹ। ਵੀ ਦੇਖੋ, ਇੱਕ ਪਿਓ ਨੇ ਹਨਾ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਆਪਣੀ ਧੀ ਦੀ ਜ਼ਿੰਦਗੀ ਸੌਖੀ ਕਰਨ ਵਾਸਤੇ ਵਿਆਹ ਕੀਤਾ, ਇੰਨਾ ਪੈਸਾ ਲਾਇਆ, ਤੇ ਉਹ ਲੋਕ ਤੁਸੀਂ ਵੇਖੋ ਵੀ ਇੱਕ ਪਹਿਲਾਂ ਕਿਸੇ ਬੇਗੁਨਾਹ ਕੁੜੀ ਦੀ ਜਾਨ ਲਈ ਨੂੰਹ ਬਣਾ ਕੇ ਲਿਆਏ, ਫਿਰ ਉਹਦੀ ਜਾਨ ਲਈ ਤੇ ਫਿਰ ਦੂਜੀ ਦੀ ਜਾਨ ਲੈਣ ਤੱਕ। ਵੀ ਇਹੋ ਜਿਹੇ ਘਟੀਆ ਲੋਕ ਵੀ ਸਾਡੇ ਸਮਾਜ ਦੇ ਵਿੱਚ ਰਹਿੰਦੇ ਆ, ਜਿਹੜੇ ਸਾਡੇ ਸਮਾਜ ਨੂੰ ਕਲੰਕਿਤ ਕਰਦੇ ਆ। ਜਿਹੜਾ ਇਹ ਪੈਸੇ ਦਾ ਲਾਲਚ ਆ, ਇਹਦੇ ਵਿੱਚ ਜਦੋਂ ਬੰਦਾ ਪੈ ਜਾਂਦਾ ਨਾ ਤਾਂ ਬਹੁਤ ਅੰਨ੍ਹਾ ਹੋ ਜਾਂਦਾ, ਫਿਰ ਉਹਨੂੰ ਰਿਸ਼ਤੇ ਨਾਤੇ, ਪਿਆਰ, ਇਦਾਂ ਦੀਆਂ ਚੀਜ਼ਾਂ ਦੀ ਸਮਝ ਨਹੀਂ ਰਹਿੰਦੀ ਵੀ ਪਿਆਰ ਕੀ ਚੀਜ਼ ਹੁੰਦੀ ਆ, ਰਿਸ਼ਤੇ ਨਾਤੇ ਕਿਵੇਂ ਨਿਭਾਈਦੇ ਆ। ਉਹਨਾਂ ਨੂੰ ਸਿਰਫ ਪੈਸਾ ਦਿਸਦਾ। ਹਾਲਾਂਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਜਿੰਨਾ ਮਰਜ਼ੀ ਪੈਸਾ ਕਮਾ ਲਈਏ, ਅਸੀਂ ਨਾਲ ਕੁਝ ਨਹੀਂ ਲੈ ਕੇ ਜਾਣਾ। ਠੀਕ ਹੈ, ਤੁਸੀਂ ਮਿਹਨਤ ਦੇ ਸਿਰ ਤੇ ਪੈਸਾ ਕਮਾ ਸਕਦੇ ਹੋ, ਆਪਣੀਆਂ ਲੋੜਾਂ ਪੂਰੀਆਂ ਕਰ ਸਕਦੇ ਹੋ, ਆਪਣਾ ਸ਼ੌਂਕ ਪੂਰਾ ਕਰ ਸਕਦੇ ਹੋ, ਆਪਣੇ ਪਰਿਵਾਰ ਦੇ ਸ਼ੌਂਕ ਪੂਰੇ ਕਰ ਸਕਦੇ ਹੋ। ਉਹ ਤੁਹਾਡੀ ਇੱਛਾ ਕਿ ਤੁਸੀਂ ਮਿਹਨਤ ਕਰਕੇ ਕਿੰਨਾ ਮਰਜ਼ੀ ਕਮਾ ਲਓ, ਪਰ ਜਿਹੜਾ ਦੂਜੇ ਦੇ ਪੈਸੇ ਦੀ ਲਾਲਸਾ ਰੱਖਦਾ ਤੇ ਲਾਲਚ ਕਰਦਾ, ਉਹ ਬੰਦਾ ਕਦੇ ਵੀ ਕਾਮਯਾਬ ਨਹੀਂ ਹੁੰਦਾ। ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ Subscribe ਕੀਤੇ ਬਿਨਾਂ ਬਿਲਕੁਲ ਨਹੀਂ ਜਾਣਾ। ਸਤਿ ਸ਼੍ਰੀ ਅਕਾਲ ਜੀ।